ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਬੱਗੇ ਕੋਲੇ ਪਿੰਡ ਚੌਕੇ ਜੀ। ਦੋ ਤੁਹਾਨੂੰ ਬੈੜਾਂ ਦਿਖਾਵਾਂਗੇ, ਇੱਕ ਗੱਭਣ ਤੇ ਇੱਕ ਸੂਈ ਸਬਾਈ। ਗੱਲਬਾਤ ਬਾਈ ਨਾਲ ਕਰਾਵਾਂਗੇ, ਚੰਗੇ ਦੁੱਧ ਵਾਲੀਆਂ ਦੋਨੇ ਹੀ। ਸਤਿ ਸ਼੍ਰੀ ਅਕਾਲ ਬਾਈ ਬੱਗੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ? ਪਹਿਲਾਂ ਤਾਂ ਨੰਬਰ ਬੋਲ ਗਏ ਜੀ।
ਪੂਰਾ ਵਧੀਆ ਬਾਈ। 9776244670 ਜੀ।
ਪਿੰਡ ਆਪਣਾ ਜੀ?
ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਬਾਈ।
ਤਹਿਸੀਲ ਬਾਲਿਆਂ ਵਾਲੀ। ਤੇ ਨੇੜੇ ਆਪਣੇ?
ਨੇੜੇ ਜੀ ਖੋਖਰ ਵੀ, ਰਾੜਾ ਰਾਮਪੁਰਾ ਵੀ ਨੇੜੇ, ਤਪਾ ਵੀ ਨੇੜੇ ਹੈ।
ਤਪਾ ਮੰਡੀ ਵੀ ਜਿਹੜੀ ਪਸ਼ੂ ਮੰਡੀ ਰਾਮਪੁਰਾ, ਉਹ ਨੇੜੇ ਆਪਣੇ।
ਉਹ ਵੀ ਨੇੜੇ ਜੀ ਆਪਣੇ 12 ਦੇ।
ਤੇ ਕਿਵੇਂ ਚੱਲਦਾ ਕੰਮ ਕਰ?
ਪੂਰਾ ਵਧੀਆ, ਕਿਰਪਾ ਪਰਮਾਤਮਾ ਦੀ।
ਓਕੇ, ਤੇ ਅੱਜ ਫਿਰ ਦੋ ਲਿਆਂਦੀਆਂ ਪੂਰੀਆਂ ਟੌਪ ਦੀਆਂ।
ਦੋ ਬਾਈ ਪੂਰੀਆਂ ਵਧੀਆ ਬਹਿੜਾ।
ਓਕੇ,
ਆਹ ਤਾਂ ਜਰਸੀ ਪੈਂਦੀ ਸੂਣ ਵਾਲੀ ਬਹਿੜਾ ਜਿਹੜੀ ਕਾਫੀ ਕਲਰ ਚ, ਇਹ ਰਾਤ ਸੂਈ ਆ ਡੱਬੀ ਬਹਿੜਾ।
ਹਾਂਜੀ, ਇਹਦੇ ਬਾਰੇ ਗੱਲ ਕਰਨ ਲੱਗੇ ਆਪਾਂ ਪਹਿਲੇ ਨੰਬਰ ਵਾਲੀ।
ਇਹਨੇ ਬਾਈ ਕੱਢਿਆ 25 ਕਿਲੋ ਦੁੱਧ ਪਿਛਲੀ ਵਾਰ।
25 ਕਿਲੋ ਦੁੱਧ ਕੱਢਤਾ। ਐਤਕੀ ਬਾਈ ਕਿੰਨਾ ਦੁੱਧ ਦੇ ਦੂ? ਤੇ
ਐਤਕੀ 27 28 ਕਿਲੋ ਦੁੱਧ ਦਊ, 6-7 ਕਿਲੋ ਦੁੱਧ ਦੀ ਬਾਲਟੀ ਭਰੀ ਵੇਚਣੀ, ਮਰਜ਼ੀ ਦੇਖਣ ਦੇਖ ਲਿਓ ਆਪਣੀ ਤੜਕੇ।
ਓਕੇ, ਤੇ ਬਾਕੀ ਦਾ ਸਾਈਜ਼ ਕਿੰਨਾ, ਕੋਈ ਵੀ ਬਾਈ ਜਾ ਕੇ ਫੋਨ ਨਾ ਲਾਵੇ।
ਹਾਂ, ਬੱਚਾ ਆ ਗਿਆ ਬਾਈ, ਤਾਜੀ ਸੂਈ ਰਾਤ ਦੀ, ਜੇਰ ਦੀ ਗਾਰੰਟੀ, ਆਪਣੇ ਕੋਲ ਵੀਡੀਓ ਹੈਗੀ।
ਤੇ ਮਗਰ ਫਿਰ ਬਾਈ ਕੀ ਆ ਗਿਆ? ਰਾਤ ਹੀ ਸੂਈ ਆ ਨਾ? ਤੇ ਜੇਰ ਆ ਦੇਖੋ ਜੀ ਬੱਚਾ, ਤੇ ਥਣ ਲੇਵਾ ਨੇੜੇ ਤੋਂ ਕਰੋ ਚੈੱਕ ਜੀ। ਆ ਦੇਖੋ, ਤੇ ਸਾਈਜ਼ ਥਣਾਂ ਦੇ ਹੱਥੀ ਜਵਾਈ ਵਾਲੇ।
ਹਜੇ ਉੱਠਣ ਨਹੀਂ ਲੱਗਿਆ ਬਾਈ।
ਆ ਦੇਖੋ ਜੀ, ਲਿਆਓ ਜੀ, ਲਿਆਓ ਬਾਹਰ ਨੂੰ ਲਿਆਓ।
ਥਣ ਤਾਂ ਇੱਕ ਨੰਬਰ ਆ ਯਾਰ ਬੱਚੀ ਦਾ, ਧਾਰਾਂ ਹੀ ਮਾਰ ਕੇ ਦਿਖਾਵਾਂਗੇ ਆਪਾਂ, ਕੋਈ ਉਹ ਨਹੀਂ।
ਤੇ ਵੱਡੇ ਸਾਈਜ਼ ਦੀ ਆ ਗਈ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਕੱਦ ਕਾਠ ਮੈਂ ਫੇਰ ਕਹਿ ਰਿਹਾ, ਮੋਟੇ ਮੋਟੇ ਅੰਗਾ ਪੈਰਾਂ ਦੀ, ਬਾਡੀ ਵੇਟ ਦੀ ਫੁੱਲ ਸਟਰੋਂਗ ਹੈ ਨਾ।
ਬੜਾ ਕੱਦ ਆ ਬਾਈ ਯਾਰ ਬੈਠ ਦਾ, ਕੱਦ ਵੀ ਫਾਰਮ ਵਾਲੀ ਬੈਠ ਆ ਯਾਰ ਬਾਈ ਯਾਰ।
ਆ ਦੇਖੋ ਜੀ। ਓਕੇ ਜੀ, ਲੈ ਚਲੋ।
ਜੁਗਾੜ ਦੇਖ ਤੂੰ ਬੈਠਦਾ ਯਾਰ,
ਬਾਕੀ ਦਾ ਜੁਗਾੜ ਅੱਗੇ ਪਿੱਛੇ ਦਾ ਹਵਾਨਾ ਤੇ ਜਿਹੜਾ ਇਹਦਾ ਹਵਾਨਾ ਨਾੜਾਂ ਨਾਲ ਗੁੰਦਿਆ ਪਿਆ ਹਨਾ।
ਰੰਗ ਰੁੰਗ, ਹਾਂ ਕਿੰਨੀਆਂ ਬਰੀਕ ਨਾੜਾਂ, ਰੰਗ ਬਾਈ ਦੇਖ ਲੈ ਕਿੰਨਾ ਚੰਗਾ ਯਾਰ ਬੈਠ ਦਾ,
ਲੈ ਚਲੋ। ਓਕੇ, ਥਣ ਲੇਵੇ ਦੀ ਪੂਰੀ ਸਾਫ ਆ ਜੀ। ਬਾਕੀ ਦਾ ਦੁੱਧ ਕਿੰਨਾ ਬਾਈ ਫਿਰ ਬੱਗੇ ਸਹੀ ਜਾਂ ਦੁੱਧ ਕਿੰਨਾ ਕਹਿ ਕੇ ਦਿੱਤਾ?
ਸਿਰਾ ਟੌਪ ਬੈਠ ਆ ਯਾਰ। ਘਰੇ ਦੁੱਧ ਆਈ ਤੀ ਬਾਈ 27 28 ਕਿਲੋ ਦੇ ਦੂ ਆਰਾਮ ਨਾਲ ਦੂ ਬਾਈ, ਠੰਡਾ ਦੇ ਬੈਠ।
27 ਤੋਂ 28 ਕਿਲੋ। ਓਕੇ, ਸੂਆ ਕਿਹੜਾ ਜੀ ਦੁਬਾਰਾ ਫਿਰ ਦੱਸੋ?
ਸੂਆ ਬਾਈ ਦੂਜਾ ਸੂਈ ਹੈ।
ਦੂਜਾ।
ਹਾਂ, ਗਰੰਟੀਦਾਰ ਆ ਯਾਰ ਬੈੜ ਆਪਣੀ, ਬੰਦੇ ਨੇ ਘਰੇ ਰੱਖਣੀ ਜਿਹਨੇ ਬੈੜ ਦੇਖ ਲਿਆ ਬਾਈ, ਉਹਨਾਂ ਮੂਹਰੇ ਆ ਦਾ ਕਿੰਨਾ।
ਬਾਕੀ ਦਾ ਵੱਡੇ ਆਕਾਰ ਦੀ ਆ ਜੀ। ਆਹ ਦੇਖੋ ਜੀ, ਲੇਵਾ ਦੇਖੋ, ਲੈ ਚਲੋ। ਤੇ ਬਾਕੀ ਦਾ ਆਹ ਦੇਖੋ ਮਿਲਕ ਵੇਨ ਦੇਖੋ ਚਾਰ ਸਪੇਰੇ, ਤੇ ਬਾਕੀ ਦਾ ਵੱਡੀ ਪਾਈਪ ਵੀ ਦੇਖੋ ਕਿਹੋ ਜਿਹੀ ਸਟਰੋਂਗ।
ਹਾਂ, ਉਹਨਾਂ ਮੂਹਰੇ ਲੈਣ ਪਾਈਪ ਦੇਖ ਤੂੰ, ਮੂੰਹ ਦੇਖ ਬੱਚੀ ਦਾ, ਫੁੱਲ ਕੁਆਲਿਟੀ ਵਾਲਾ।
ਆਹ ਦੇਖੋ ਜੀ, ਫੇਸ ਕਰੋ ਚੈੱਕ, ਲੈ ਚਲੋ ਜੀ, ਫੁੱਲ ਕੁਆਲਿਟੀ।
ਹਾਂ, ਧਾਰਾਂ ਮਾਰ ਕੇ ਦਿਖਾਵਾਂਗੇ ਆਪਾਂ ਬਾਈ।
ਦੁੱਧ ਐਤਕੀ ਫਿਰ ਚੰਗਾ ਹੀ ਕੱਢ ਦੇਣਾ ਹਨਾ।
ਦੁੱਧ ਦੇਊ 27 28 ਕਿਲੋ ਬੈੜ।
ਓਕੇ, ਜਮਾ ਦੇ ਦੇਣਾ, ਕੋਈ ਸ਼ੱਕ ਵਾਲੀ ਗੱਲ ਨਹੀਂ ਇਹਦੇ ਚ ਹੈਗੀ। 27 ਤੋਂ 28 ਕਿਲੋ ਬਾਈ ਕਹਿੰਦਾ ਇਹਦਾ ਰਿਕਾਰਡ ਰਹੂਗਾ ਇਹਦੇ।
ਖੁੱਲਾ ਦਊ ਬਾਈ 25 ਕਿਲੋ ਯਾਰ, ਗਾਰੰਟੀ ਵਾਲਾ ਸੀ ਆਪਣੇ ਕੋਲੇ ਬੰਦਿਆਂ ਕੋਲੇ।
ਲਿਓ, ਊਂ ਹੀ ਦੱਸੀ ਜਾਂਦਾ ਲੈ ਬਾਈ, ਬਾਹਰ ਕੱਢੀ ਫਿਰਦੀ ਆ। ਤੇ ਲਾਓ ਫਿਰ ਇਹਦਾ ਬੱਚਾ।
6 ਕਿਲੋ ਦੁੱਧ ਆਪਾਂ ਹਜੇ ਬਾਈ ਕੱਢਤਾ ਯਾਰ ਤੜਕੇ।
ਓਕੇ, ਕਿਉਂਕਿ ਫਿਰ ਮੀਂਹ ਪਈ ਜਾਂਦਾ, ਲੇਟ ਹੋ ਗਏ ਨਾ ਉਧਰੋਂ।
ਹਾਂ,
ਆਹ ਦੇਖੋ ਜੀ, ਫੇਸ ਕਰੋ ਚੈੱਕ, ਤੇ ਵੱਡੇ ਸਾਈਜ਼ ਦੀ ਹੈਗੀ। ਬੱਚਾ ਹਜੇ ਉੱਠਣ ਨਹੀਂ ਲੱਗਿਆ, ਇੱਥੋਂ ਜੱਜਮੈਂਟ ਕਰ ਲਿਓ।
ਹੋਰ ਮੈਂ ਨਾ ਖੜਾ ਜਮਾ ਮਹਾ ਤੈਨੂੰ ਦਿਖਾਵਾਂਗੇ, ਬੜਾ ਪਸਵਾ ਕਰਦੇ ਖਾਣ
ਅੱਛਾ ਓਕੇ, ਤੇ ਧਾਰ ਧੂਰ ਫਿਰ ਵਰਦੀ ਆ ਹਨਾ। ਠੀਕ ਹੈ ਜੀ, ਕਰੋ ਚੈੱਕ। ਜੇ ਆਪਾਂ ਗੱਲ ਕਰ ਲਈਏ ਥਣ ਲੇਵੇ ਦੀ ਪੂਰੀ ਸਾਫ ਆ, ਤੇ ਚਬਾਈ ਵੀ ਫਿਰ ਮੋਟੀ ਮੋਟੀ ਆ ਹਨਾ ਬਾਈ।
ਮਹਾ ਬਾਈ ਦੇਖਿਆ ਲੈ
ਆਹ ਦੇਖੋ ਜੀ, ਥੱਲੇ ਤਾਂ ਨਾ ਗੁੱਤੀਆਂ ਕਰਨ ਵਾਲਾ ਕੰਮ ਹੀ ਹੋਇਆ ਪਿਆ ਨਾ।
ਲੈ
ਮੂਹਰਲਿਆਂ ਦੇ ਮਾਰ ਦੇ ਬਾਈ ਪਤਾ।
ਦੁੱਧ ਖੱਟਾ ਹੀ ਆ ਯਾਰ ਬਾਹਲਾ ਬਾਈ।
ਬਾਈ ਜੇ ਕੋਈ ਆਨਲਾਈਨ ਮੰਗਾਉਂਦਾ ਜਮਾ ਓਕੇ,
ਲੈ ਫੁੱਲ ਗਾਰੰਟੀ ਯਾਰ ਥਣਾਂ ਦੀ, ਜੇਰ ਦੀ ਬਾਈ, ਦੁੱਧ ਦੀ।
ਓਕੇ। ਮੂਹਰਲੇ ਨੂੰ ਮਾਰ ਦੇ ਬਾ, ਬਹੁਤ ਆ। ਦੇਖੋ ਜੀ, ਖੱਟਾ ਖੱਟਾ ਬੋਲਾ ਪਿਆ।
ਚਵਾਈ ਦਾ ਯਾਰ ਇੱਕ ਨੰਬਰ ਆ ਬੈਠ ਦੀ, ਹੱਥ ਵੀ ਨਾ ਲਾਵੇ ਬੰਦਾ ਯਾਰ।
ਬਾਕੀ ਦਾ ਨਿਆਣਾ ਜਿਹਨੇ ਪਾਉਣਾ ਉਹ ਪਾ ਸਕਦਾ।
ਪਾਣਾ ਪਾਲਾ ਬਾਈ, ਨਹੀਂ ਪਾਉਣਾ ਨਾ ਪਾ, ਕੁਛ ਕਰੀ ਚੱਲ ਯਾਰ।
ਮਸ਼ੀਨ ਲਾਉਣੀ ਆ ਕੋਈ ਮਸ਼ੀਨ ਲਾ ਲੇ, ਹੱਥੀ ਚੋਲੇ ਜਿਹੜਾ ਮੈਂ ਮਰਜ਼ੀ ਚੋਈ ਚੱਲੇ। ਬਸ ਜੀ।
ਐ ਲੈ ਲੈ, ਪੀੜੇ ਹੀ ਆ ਜਮਾ।
ਆਹ ਦੇਖੋ। ਓਕੇ ਬਾਈ, ਓਕੇ ਓਕੇ।
ਲੈ ਹੋਰ ਮਾਰ ਦੇ,
ਆਹ ਦੇਖੋ ਸਾਇਜ਼ ਦੇਖੋ ਤੁਸੀਂ ਹੱਥੀ ਚਵਾਈ ਵਾਲੇ ਥਣਾਂ ਦੇ।
ਮਨ ਖੁਸ਼ ਕਰ ਦੇ ਯਾਰ ਅਗਲੇ ਨੇ।
ਬਸ ਵੀਰੇ। ਹਾਂ ਵੀਰੇ ਬੱਗੇ ਕਿੰਨੇ ਪੈਸੇ ਇਹਦੇ?
ਬਾ ਫੋਨ ਤੇ ਕਰਿਆ ਬਾਈ, ਵੇਚਣੀ ਆਪਾਂ ਤਾਂ ਯਾਰ ਜਮਾ ਜਾਇਜ਼ ਬਾ, ਵੇਚਣੀ ਆ।
ਜਾਇਜ਼ ਹੋਊ ਜਮਾ? ਹਾਂ ਓਕੇ ਜੀ, ਓਕੇ।
ਉਹੋ ਜਿਹਾ ਮੁੱਲ ਹੀ ਕਰਨਾ ਵੇਚਣ ਵਾਲਾ।
ਹੁਣ 2 ਨੰਬਰ ਬਾਈ,
ਠੰਡੀ ਸੀਲ ਦੀ ਤਾਂ ਗਾਰੰਟੀ ਆ ਬੈਠ ਦੀ।
ਜਮਾ ਜਮਾ, ਇਹਦੇ ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਕੁਆਲਿਟੀ ਕਰੋ ਚੈੱਕ ਤੁਸੀਂ, ਥਣ ਲੇਵੇ ਦੀ ਪੂਰੀ ਸਾਫ਼ ਜੀ।
ਦੇਖ ਤੂੰ ਉੱਤਰੀ ਇਹ ਬਾਈ ਇੱਕ ਦੋ ਦਿਨ ਲਊ।
2 ਨੰਬਰ ਵੀ ਜਰਸੀ ਚ ਆ ਗਈ ਨਾ।
ਹਾਂ, ਕੌਫੀ ਕਲਰ ਚ ਆ ਗਈ, ਰੰਗ ਲੇਵਾ ਲੂਆ ਦੇਖ ਬਾਈ, ਠੰਡੀ ਠੁੰਡੀ ਦੇਖ, ਦੇਖੀ ਬਾਈ ਕਿੱਥੋਂ ਸਟਾਰਟ ਹੁੰਦਾ, ਥਣ ਦਿਖਾ ਦੇ ਚਾਰੇ।
ਓਕੇ। ਬਾਕੀ ਦਾ ਫੱਟੇ ਲਾਈ ਫਿਰਦੀ ਆ। ਮੁੱਲ ਬਾਈ ਦੇ ਜਮਾ ਜਾਇਜ਼ ਹੁੰਦੇ ਆ। ਹੁਣ ਆਹ ਦੇਖੋ ਲੇਵਾ ਦੇਖੋ ਇਹਦਾ ਕਿੱਧਰੋਂ ਹਨਾ। ਲਿਆਓ ਚਾਰੇ ਥਣ ਨਿਕਲ ਗਏ।
ਕੁਆਲਿਟੀ ਦਾ ਇੱਕ ਨੰਬਰ ਆ ਯਾਰ ਬੈਠ ਦੀ।
ਤੇ ਇਹਨੂੰ ਕਹਿੰਦੇ ਆ ਪੀੜ੍ਹੀ ਦੇ ਪਾਵਿਆਂ ਵਰਗੇ ਥਣ ਹਨਾ, ਉਹ ਆ ਜਮਾ।
ਹਾਂ ਉਹ ਹੈ ਆਲਾ ਕਹਿੰਦਾ ਬਾਈ।
ਠੀਕ ਹੈ ਜੀ। ਆਹ ਦੇਖੋ ਜੀ, ਤੇ ਲੇਵਾ ਹੁਣ ਵੀ 3-4 ਇੰਚ ਬਾਹਰ ਕੱਢੀ ਫਿਰਦੀ ਆ ਹਨਾ।
ਦੇਖ ਜਗਾੜ ਬੱਚੀ
ਫੇਸ ਕਰੋ ਚੈੱਕ, ਇੱਕ ਨੰਬਰ ਆ ਜੀ।
ਮਹਾ ਬਾਈ, ਤੁਰਿਆ ਨਹੀਂ ਆਉਂਦਾ ਲੈ ਕੇ ਯਾਰ ਲੇਵਾ। ਦੇਖ ਬੈਠ ਤੂੰ
ਰੇਟ ਜਮਾ ਜਾਇਜ਼ ਹੋਊਗਾ। ਤੇ ਕਿੰਨੇ ਦਿਨ ਘੱਟ ਜੂ ਬਾਈ ਬਾਕੀ?
ਬਸ ਦਿਨ ਦੋ ਲਊ ਯਾਰ, ਬਸ ਦੋ ਲੈ ਜੇ ਤਿੰਨ ਰਾਤ ਨੂੰ ਸੂਪੇ ਹੈ।
ਲੈ ਚਲੋ। ਲੇਵਾ ਬੜਾ ਕਮਾਲ ਦਾ ਯਾਰ ਇਹਦਾ ਤਾਂ ਹਨਾ, ਲੇਵਾ ਹੀ ਬਹੁਤ ਕਮਾਲ ਕੱਢਿਆ।
ਭਾਂਡਾ ਭੁੰਡਾ ਦੇਖ ਤੂੰ ਯਾਰ ਬੈਠ ਦਾ, ਚਾਰ ਸਪੇਰੇ ਬਾਈ।
ਆਹ ਦੇਖੋ ਜੀ, ਮੋੜ ਲੈ ਚਲੋ, ਗਾਂਹ ਲੈ ਚਲੋ, ਤਾਂ ਵੀ ਕੋਈ ਚੱਕਰ ਨਹੀਂ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ਼, ਇੱਕ ਨੰਬਰ।
ਠੰਡੀ ਯਾਰ ਇੰਨੀ ਆ, ਗਾਰੰਟੀ ਯਾਰ, ਕੋਈ ਊਂ ਮੰਗਾ ਲੂ ਤਾਂ ਵੀ ਆਪਣੀ ਗਾਰੰਟੀ ਦੇਖ ਬਾਈ।
ਓਕੇ।
ਭਾਂਡਾ ਕਿੱਥੋਂ ਦੁੱਧ ਬਾਈ ਪਿਛਲੀ ਵਾਰ ਨੇ 22 ਕਿਲੋ ਕੱਢਿਆ ਯਾਰ।
ਕਿੰਨਾ ਦੁੱਧ ਕੱਢ ਦੂ ਬਾਈ ਬੱਗੇ? ਕਿਹੜਾ ਸੂਆ? ਸੂਆ ਕਿਹੜਾ ਇਹ?
ਸੂਆ ਦੂਜਾ, ਦੂਜਾ ਸੂਣਾ ਇਹਦੇ ਨਾਲ
ਦੂਜੇ ਹੀ ਆ ਇਹ ਵੀ। ਠੀਕ ਹੈ ਜੀ। ਤੇ ਬਾਕੀ ਇਹ ਦੁੱਧ ਵੀ ਇਹ ਫੈਟ ਵਾਲਾ ਪਾਊ।
ਜਮਾ ਬਾਈ ਇੱਕ ਨੰਬਰ। ਮੂੰਹ ਮਾ ਦੇਖ, ਹਾਂ ਬੈਠ ਦਾ ਮੂੰਹ ਵੇਖ।
HF ਤੇ ਜਰਸੀ ਦਾ ਕਰਾਸ ਹੈ ਨਾ। ਆਹ ਦੇਖੋ ਜੀ, ਲੈ ਚਲੋ।
ਠੰਡੀ ਵਾਲੀ ਆ ਯਾਰ, ਹੋਰ ਤਾਂ ਗੱਲਾਂ ਹੀ ਗੱਲਾਂ,
ਭਾਵੇਂ ਦੀ ਅੱਜ ਸੂਪੇ ਭਾਵੇਂ 2 ਦਿਨ ਲੈ ਜੇ।
ਕਿੱਦੇ ਮਰਜੀ ਸੂਪੇ ਯਾਰ, ਇਹਦਾ ਤਿਆਰ ਹੀ ਹੈ।
ਓਕੇ। ਆਹ ਦੇਖੋ ਜੀ, ਥਣ ਲੇਵਾ ਕਰੋ ਤੁਸੀਂ ਚੈੱਕ।
ਨੇੜੇ ਲਾ ਕੇ ਦਿਖਾ ਬੈਠ ਦੇ ਜਗਾੜ।
ਨਹੀਂ ਵੀਰੇ ਠੀਕ ਆ। ਆਹ ਦੇਖੋ ਥਣ ਲੇਵਾ ਨੇੜੇ ਤੋਂ ਕਰੋ ਚੈੱਕ, ਇੱਕ ਨੰਬਰ। ਚੰਗੇ ਥਣ ਹਵਾਨੇ ਦੀ ਵਹਿੜ ਹੈਗੀ, ਦੂਜਾ ਸੂਆ।
ਦੇਖੇ ਹੀ ਬਾਈ ਯਾਰ, ਬੈਠ ਦਾ ਘਰੇ ਰੱਖਣ ਵਾਲੀ ਹੈ।
ਕਿੰਨਾ ਦੁੱਧ ਕਹਾਂਗੇ ਇੱਥੇ?
ਦੁੱਧ ਬਾਈ ਦੇ ਦੂ ਇਹ 22 ਕਿਲੋ।
22 ਤੋਂ 23 ਕਿਲੋ। ਓਕੇ ਜੀ। ਤੇ ਕਿੰਨੇ ਪੈਸੇ ਆ ਬਾਈ ਇਹਦੇ? ਫੋਨ ਦੋਨਾਂ ਵਹਿੜਾਂ ਦਾ ਮੁੱਲ ਹੋਊਗਾ ਜੀ ਫੋਨ ਤੇ।
ਬਸ ਇਹ ਵੀ ਫੋਨ ਦੀ ਕਰਾਂ, ਵੇਚਣ ਵਾਲੀ ਗੱਲ ਹੀ।
ਚੰਗੀਆਂ ਵਹਿੜਾਂ ਦੋਨੇ, ਕੁਆਲਿਟੀ ਵਾਲੀਆਂ।
ਬੜਾ ਕੁਆਲਿਟੀ ਵਾਲੇ ਆ ਬਾਈ ਯਾਰ।
ਦੁੱਧ ਜੇ ਕਿਸੇ ਨੇ ਫਾਰਮ ਨੂੰ ਰੱਖਣੀਆਂ ਤਾਂ ਵੀ ਚੰਗੀਆਂ, ਜੇ ਕਿਸੇ ਨੇ ਦੁੱਧ ਪੀਣ ਨੂੰ ਰੱਖਣੀਆਂ ਤਾਂ ਵੀ ਚੰਗੀਆਂ।
ਹਾਂ ਵੱਡੀ ਬੈੜ ਦਾ ਯਾਰ ਮੁੱਲ ਹੀ ਕੋਈ ਨਹੀਂ ਬਾਈ ਯਾਰ, ਅੱਜ ਜਿਹਨੇ ਬੰਦੇ ਨੇ ਕੋਈ ਘਰੇ ਦੁੱਧ ਤੇ ਲਾਉਣੀ ਹੈ, 4 ਮਹੀਨੇ ਪੈਸੇ ਪੂਰੇ ਕਰ ਦੂ ਸਾਰੇ ਬੈਠ ਜਾਂਦੇ।
ਓਕੇ। ਕੱਲ ਕੋਈ ਵਾਧੂ ਆ। ਆਹ ਦੇਖੋ।
ਤੂੰ ਜੁਗਾੜ ਬੈਠਦਾ ਦੇਖ, ਐਂ ਕਹਿੰਦੇ ਮੈਂ ਹੀ ਆ, ਮੈਨੂੰ ਹੀ ਲੱਗਾ ਜੁਗਾੜ।
ਨੰਬਰ ਬੋਲ ਦਿਓ ਬਾਈ ਫਿਰ।
98761 ਬਾਈ 24670।
ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ। ਬਾਕੀ ਦੋ ਵਹਿੜਾਂ ਸੀ, ਦੋਨੇ ਤੁਹਾਨੂੰ ਚੈੱਕ ਕਰਾਤੀਆਂ। ਧੰਨਵਾਦ ਜੀ।